ਲਓ ਜੀ ਦੋਸਤੋ, ਅੱਜ ਫੇਰ ਬਾਹਲਾ ਜ਼ਿਆਦਾ ਚੰਗਾ ਬੱਚਾ ਲਿਆਤਾ ਤੁਹਾਨੂੰ। ਸਾਰਿਆਂ ਤੋਂ ਪਹਿਲਾਂ ਇਹਦਾ ਕੰਨ ਹੀ ਚੈੱਕ ਕਰੋ, ਜਿਹੜਾ ਜਦੋਂ ਆਪਾਂ ਇੱਕ ਵਾਰ ਇਹਦੇ ਨਹੀਂ ਧਿਆਨ ਮਾਰਦੇ ਹਾਂ, ਸਾਰਿਆਂ ਤੋਂ ਪਹਿਲਾਂ ਜਿਹੜੀ ਚੀਜ਼ ਦਿਲ ਦੇ ਅੰਦਰ ਨੂੰ ਵੜਦੇ, ਦੇਖੋ ਕੁੰਡੀ ਦੋਸਤੋ, ਹਜੇ ਤਾਂ ਇਹਦੇ ਹੋਲਡਰ 'ਚ ਪਹਿਲੀ ਵਾਰ ਪਾਇਆ ਕਰਕੇ ਨਾ ਕੁੰਡੀ ਨਾਲ ਕੁੰਡੀ ਜਮਾਂ ਟੱਚ ਕਰ ਜਾਂਦਾ, ਕੋਈ ਓਵਰਲੈਪ ਹੀ ਨਹੀਂ, ਕੋਈ ਜ਼ਿਆਦਾ ਸੰਨ ਨਹੀਂ। ਬਾਕੀ ਨੈਕ ਵਾਲੇ ਪੱਖੋਂ, ਮਾਰਕ ਵਾਲੇ ਪੱਖੋਂ ਪੂਰਾ ਚੰਗਾ, ਬਸ ਇੱਕ ਸੰਭਾਲ ਦੀ ਲੋੜ ਹੈ। ਮਾਂ ਦੇ ਨਾਲ ਦੁੱਧੋਂ ਟੁੱਟਿਆ, ਉਹ 'ਚ ਆਪਾਂ ਸੋਚੀਏ ਤਾਂ ਰੇਟ ਵੀ ਜਮਾਂ ਹਜ਼ਾਰਾਂ 'ਚ, ਜਿੱਥੇ ਇਹੋ ਜਿਹੇ ਵਛੇਰੇ ਡੇਢ ਡੇਢ, ਸਵਾ ਡੇਢ, 2 ਲੱਖ ਦੇ ਮਿਲਦੇ ਆ, ਉਹ ਜਿਹਾ ਮਿਲ ਵੀ ਆਪਾਂ ਨੂੰ ਥੋੜ੍ਹੇ ਜਿਹੇ ਪੈਸਿਆਂ 'ਚ ਜਾਣਾ। ਸਭ ਤੋਂ ਪਹਿਲਾਂ ਤਾਂ ਸਵਾਗਤ ਦੋਸਤੋ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਆ ਜੀ। ਅੱਜ ਦੀ ਇਹ ਵੀਡੀਓ 21 ਅਗਸਤ 2025 ਦੀ ਵੀਡੀਓ ਆ, ਤੇ ਅੱਜ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚੰਗਾ, ਆਪਾਂ ਕਹਿ ਦਈਏ ਸੋ ਕੁਆਲਿਟੀ ਦਾ ਕਹਿ ਸਕਦੇ, ਸਾਂਭ ਕੇ ਬੰਨ ਵਾਲਾ ਵਛੇਰਾ ਜਮਾਂ ਹਜ਼ਾਰਾਂ ਦੇ ਰੇਟ 'ਚ ਲਿਆਤਾ। ਖਾਨਦਾਨ ਦਾ ਕਨਫਰਮ ਆ ਦੋਸਤੋ, DNA ਕਰਾ ਲਿਓ ਚਾਹੇ। 4 ਕੁ ਮਹੀਨੇ ਬੱਚੇ ਦੀ ਉਮਰ ਆ। ਸਾਰੀ ਡਿਟੇਲ ਦਿੰਦੇ, ਵੀਡੀਓ ਪੂਰੀ ਦੇਖ ਲਿਓ, ਵੀਡੀਓ ਦੇ ਵਿੱਚ ਹੀ ਸਾਰੀ ਡਿਟੇਲ ਤੁਹਾਨੂੰ ਮਿਲ ਜੂ। ਜੇ ਤੁਹਾਨੂੰ ਪਸੰਦ ਆਏ, ਰੇਟ ਆਪਾਂ ਦੱਸ ਹੀ ਦਿੱਤਾ ਵੀ ਹਜ਼ਾਰਾਂ 'ਚ, ਫਿਰ ਫੋਨ ਲਾ ਲਿਓ। ਤੇ ਅੱਜ ਦੋਸਤੋ ਵੀਡੀਓ ਵੱਲ ਵਧਦੇ ਹਾਂ। ਦੋਸਤੋ, ਸਿਰਫ ਬਲੇਜ ਦਾ ਵਛੇਰਾ, ਮੱਥੇ ਬਲੇਜ, ਪਰ ਬੱਚਾ ਲੈਂਥ ਲੁੰਥ ਦਾ, ਹੱਡ ਪੈਰ ਦਾ ਬਹੁਤ ਖੁੱਲ੍ਹਾ। ਪਹਿਲਾਂ ਗਰਦਨ ਦੇਖੋ, ਲੰਮੀ ਧੌਣ, ਮਣੀਆਂ ਮੁਣੀਆਂ ਸੋਹਣਾ। ਹਜੇ ਰੱਸੇ ਨਾਲ ਤਾਂ ਪਤਾ ਹੀ ਨਹੀਂ ਇਹਨੂੰ ਤੁਰਨ ਦਾ, ਕਿਉਂਕਿ ਰੱਸਾ ਪਿਆ ਹੀ ਹੋਣਾ। ਤੇ ਕੰਨ ਜਮਾਂ ਛੋਟਾ, ਇੰਚੀ ਦਾ ਕਹਿ ਲਈਏ, ਸਵਾ ਇੰਚੀ ਦਾ ਕਹਿ ਲਈਏ, ਤੇ ਅੱਧੀ ਅੱਧੀ ਕੁੰਡੀ ਮੋੜਦੇ ਆ। ਕੰਨ ਦਾ ਅੱਧ ਦਾ ਕੁੰਡੀ ਮੋੜਨੇ ਚਾਹੀਏ, ਪਰ ਐਂ ਆ ਵੀ ਕਈ ਵਾਰ ਹੁੰਦਾ ਜਦੋਂ ਜ਼ਿਆਦਾ ਕੁੰਡੀ ਮੁੜ ਜੇ ਤਾਂ ਓਵਰਲੈਪਿੰਗ ਬਹੁਤ ਹੋ ਜਾਂਦੀ। ਤਾਂ ਮਿੱਤਰੋ, ਕੋਈ ਓਵਰਲੈਪਿੰਗ ਨਹੀਂ, ਕੁੰਡੀ ਨਾਲ ਕੁੰਡੀ ਟੱਚ ਹੁੰਦੀ ਆ। ਸਾਂਭ ਕੇ ਬੱਚਾ ਧੁੱਪੇ ਧਾਪੇ ਫਿਰਦਾ ਰਿਹਾ, ਰੰਗ ਪੂਰਾ ਸੋਹਣਾ ਕੱਢਿਆ, ਕੁਆਲਿਟੀ ਪੂਰੀ ਸੋਹਣੀ ਆ। ਬਾਕੀ ਪੁੱਠਾ ਪਾਠਾ ਸੋਹਣਾ, ਲੱਤ ਲੁੱਤ ਦਾ ਸਾਈਜ਼, ਧੌਣ, ਕੰਨ ਕੰਡੀਸ਼ਨ ਐਨ ਪੂਰੀ ਓਕੇ ਦੀਆਂ ਰਿਪੋਰਟਾਂ, ਤੇ ਬਾਕੀ ਰੇਟ ਜਾਇਜ਼ ਆ। ਤੇ ਹੁਣ ਆਪਾਂ ਲਾਈਨ ਦੀ ਪਹਿਲਾਂ ਗੱਲ ਕਰੀਏ, ਲਾਈਨ ਤੇ ਦੋਸਤੋ ਪੀਰ ਕਾਮੜੀ ਵਾਲਾ ਘੋੜਾ ਤਾਂ ਤੁਸੀਂ ਸੁਣਿਆ ਹੀ ਹੋਣਾ, ਵੱਡਾ ਘੋੜਾ ਜਿਹੜਾ ਪੀਰ ਕਾਮੜੀ ਵਾਲਾ ਤੂਫਾਨ ਆ, ਉਹਦਾ ਡਾਇਰੈਕਟ ਬੱਚਾ। ਮਾਲਕਾਂ ਨਾਲ ਵੀ ਗੱਲ ਕਰਾ ਦੇ, ਜਿਹਦੇ ਘਰੇ ਜੰਮਿਆ ਉਹਨਾਂ ਨਾਲ ਵੀ ਗੱਲ ਕਰਾ ਦੇ। ਬਾਕੀ ਨੰਬਰ ਦੇ ਤੇ ਉੱਪਰ ਫੋਨ ਲਾ ਲਿਓ। ਤੁਹਾਨੂੰ।